ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸਰਬੱਤ ਮਾਈ ਭਾਈ ਰਸਨਾ ਪਵਿੱਤਰ ਕਰੋ। ਸਤਿਗੁਰਾਂ ਦੀ ਬਖਸ਼ਿਸ਼ ਗੁਰੂ ਫਤਿਹ ਬੁਲੰਦ ਆਵਾਜ਼ ਦੇ ਵਿੱਚ ਉਚਾਰਨ ਕਰੋ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਪਹਿਰ ਦਾ ਦੀਵਾਨ ਸਜਿਆ ਹੋਇਆ ਹੈ। ਤੁਸੀਂ ਆਪੋ ਆਪਣੇ ਸਮੇਂ ਅਨੁਸਾਰ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਵਿੱਚ ਬਹਿੰਦੇ ਹੋ, ਹਾਜ਼ਰੀ ਲਵਾਉਂਦੇ ਹੋ, ਮਨ ਔਰ ਸਰੀਰ ਦੀ ਖੁਰਾਕ ਪ੍ਰਾਪਤ ਕਰਦੇ ਹੋ, ਕਿਉਂਕਿ ਸਿੱਖ ਜਗਤ ਦੇ ਵਿੱਚ ਅਸੂਲ ਦਿੱਤਾ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਉਹ ਨਿਯਮ ਬਣਾਇਆ ਕਿ ਪਹਿਲਾਂ ਲੰਗਰ ਪਾਛੈ ਸੰਗਤ। ਭੁੱਖਾ ਨਹੀਂ ਕੋਈ ਪ੍ਰਾਨੀ ਬਹਿ ਸਕਦਾ, ਰਹਿ ਸਕਦਾ, ਕਿੰਨਾ ਕੁ ਸਮਾਂ ਬੈਠੇਗਾ। ਇਸ ਲਈ ਗੁਰੂ ਸਾਹਿਬਾਨ ਨੇ ਸਾਡੇ ਤੇ ਬਹੁਤ ਵੱਡੀ ਅਪਾਰ ਕਿਰਪਾ ਕੀਤੀ ਹੈ। ਦੋ ਚੀਜ਼ਾਂ ਦਾ ਸੁਮੇਲ ਪੈਦਾ ਕੀਤਾ ਹੈ, ਭਗਤੀ ਦਾ ਔਰ ਸ਼ਕਤੀ ਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਪਿਰਤਾਂ ਪਾਈਆਂ, ਗੁਰੂ ਸਾਹਿਬਾਨ ਨੇ ਉਹਨੂੰ ਅਪਣਾ ਕੇ ਰੱਖਿਆ। ਜੋ ਅਸੂਲ ਆਦਿ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਪਾਵਨ ਬਾਣੀ ਵਜੋਂ ਦਰਜ ਨੇ, ਉਹ ਗੁਰੂ ਸਾਹਿਬਾਨ ਨੇ ਵਿਚਾਰੇ ਨੇ, ਲਿਖੇ ਨੇ, ਇੱਕ ਬਹੁਤ ਵੱਡਾ ਅਨੁਭਵ ਹੈ। ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਗੱਲ ਦੀ ਸੰਪੂਰਨ ਕੀਤੀ ਹੈ, ਜੇ ਗੁਰੂ ਨਾਨਕ ਪਾਤਸ਼ਾਹ ਸ਼ਬਦ ਦੇ ਨਾਲ ਜੁੜ ਗਏ, ਫਿਰ ਪਾਤਸ਼ਾਹ ਨੇ ਆਖਰੀ ਵਾਰੀ ਆਦਿ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਵਨ ਹੁਕਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਪੜ੍ਹਿਆ ਸੀ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਏ। ਇਸ ਲਈ ਸਿੱਖੀ ਦਾ ਸਿਧਾਂਤ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀਆਂ ਅਸੀਸਾਂ ਨੇ, ਸਤਿਗੁਰਾਂ ਦੀ ਕਿਰਪਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅੰਤਮ ਉਪਦੇਸ਼, ਮੁੱਖ ਵਚਨ, ਮੁੱਖ ਵਾਕ ਉਹ ਇਹੀ ਹੈ ਕਿ ਇਹ ਗੁਰੂ ਕੇ ਸਿੱਖਾਂ ਤੂੰ ਕੀਰਤਨ ਦੇ ਨਾਲ ਜੁੜ ਜਾ, ਸ਼ਬਦ ਦੇ ਨਾਲ ਜੁੜ ਜਾ, ਬਾਣੀ ਨਾਲ ਜੁੜ ਜਾ। ਆਓ ਸੰਗਤ, ਤੁਸੀਂ ਐਸੀ ਵੀਰ ਗਾਥਾ ਪਿਛਲੇ ਦਿਨਾਂ ਤੋਂ ਸਰਵਣ ਕਰ ਰਹੇ ਹੋ ਜਿਸ ਨੂੰ ਦੁਨੀਆ ਦਾ ਇਤਿਹਾਸ ਕਦੇ ਭੁਲਾ ਹੀ ਨਹੀਂ ਸਕੇਗਾ, ਜਿਸ ਨੂੰ ਆਮ ਤੌਰ ਤੇ ਇਤਿਹਾਸਕਾਰਾਂ ਨੇ ਵੰਨਗੀ ਦੇ ਤੌਰ ਤੇ ਲਿਖਿਆ ਹੈ ਕਿ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਹ ਇੱਕ ਕੌਤਕ ਸੀ।
ਪਰ ਅਸਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਮੁੱਚੇ ਜੀਵਨ ਨੂੰ ਜੇਕਰ ਵਿਚਾਰ ਲਈਏ ਤਾਂ ਸਾਰਾ ਹੀ ਜੀਵਨ ਕੌਤਕ ਹੈ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਕਮਾਲ ਤੇ ਇਹ ਹੈ, ਜੇ ਕਲਮ ਚੁੱਕਦੇ ਨੇ ਫਿਰ ਆਪਣੇ ਪਿਛੋਕੜ ਦਾ ਵੀ ਵਰਣਨ ਕਰ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਵੀ ਲਿਖਦੇ ਨੇ ਕਿ ਮੈਂ ਇਸ ਸੰਸਾਰ ਦੇ ਵਿੱਚ ਕਿਉਂ ਆਇਆ। ਆਪ ਲਿਖਦੇ ਨੇ, ਧਰਮ ਚਲਾਵਣ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਇਸ ਇਹ ਮੇਰਾ ਆਸਾ ਹੈ। ਇਸ ਆਸੇ ਨੂੰ ਪੂਰਾ ਕਰਨ ਵਾਸਤੇ ਗੁਰੂ ਸਾਹਿਬਾਨ ਨੇ ਆਉਣ ਵਾਲੇ ਸਮੇਂ ਦੀ ਲੋੜ ਨੂੰ ਵਿਚਾਰਿਆ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਉਣ ਵਾਲੇ ਸਮੇਂ 'ਚ ਸੰਤ ਨੂੰ ਕਿਵੇਂ ਬਚਾਇਆ ਜਾਏ, ਗੁਰਮੁਖ ਨੂੰ ਕਿਵੇਂ ਬਚਾਇਆ ਜਾਏ, ਸਾਧੂ ਨੂੰ ਕਿਵੇਂ ਬਚਾਇਆ ਜਾਏ, ਆਪਣੀ ਪ੍ਰੋਟੈਕਸ਼ਨ ਉਹ ਕਿਸ ਤਰੀਕੇ ਦੇ ਨਾਲ ਕੀਤੀ ਜਾਏ, ਇਸ ਲਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਸਤਰ ਔਰ ਸ਼ਾਸਤਰ ਨੂੰ ਜੋੜਿਆ। ਕਿੱਥੇ? ਆਨੰਦਪੁਰ ਸਾਹਿਬ, ਉਹ ਨਗਰ ਜਿਸ ਨੂੰ ਉੱਨੀ ਜੂਨ ਸੋਲਾਂ ਸੌ ਪੈਂਹਠ ਈਸਵੀ ਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵਸਾਇਆ ਹੈ। ਪਵਿੱਤਰ ਨਗਰ ਹੈ, ਸਤਿਕਾਰਯੋਗ ਥਾਂ ਹੈ। ਇੱਥੋਂ ਹੀ ਤੇ ਪਿਤਾ ਜੀ ਨੂੰ ਭੇਜਿਆ ਸੀ। ਜ਼ੁਲਮ ਔਰ ਜ਼ਾਲਮ ਦੀ ਲੜਾਈ, ਉਸ ਨੂੰ ਰੋਕਥਾਮ ਪਾਉਣ ਵਾਸਤੇ ਪਿਤਾ ਜੀ ਦੀ ਸ਼ਹਾਦਤ। ਇੱਕ ਐਗਜ਼ਾਮਪਲ ਸੁਣ ਲਓ, ਉਸ ਤੋਂ ਬਾਅਦ ਮੈਂ ਇਤਿਹਾਸ ਦੇ ਪੰਨੇ ਰਿਪੀਟ ਕਰਨ ਲੱਗਾ ਹਾਂ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਨੇ ਸਾਨੂੰ ਅਣਖਮੰਦ ਬਣਾਇਆ, ਗੈਰਤਮੰਦ ਬਣਾਇਆ। ਉਹ ਲੋਕ ਜਿਨ੍ਹਾਂ ਦੇ ਮਨਾਂ ਦੇ ਵਿੱਚ ਕੇਵਲ ਮੌਤ ਦਾ ਭੈ, ਮੌਤ ਦਾ ਡਰ ਸੀ, ਉਹਨਾਂ ਨੂੰ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਆ। ਸੰਸਾਰ ਦੇ ਵਿੱਚ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਇੱਕ ਫੀਨਿਕਸ ਨਾਂ ਦਾ ਪੰਛੀ ਹੈ। ਸਾਰੀ ਜ਼ਿੰਦਗੀ ਆਕਾਸ਼ ਦੇ ਵਿੱਚ ਉਡਾਰੀਆਂ ਮਾਰਦਾ ਹੈ। ਜਦੋਂ ਉਹਦੀ ਜ਼ਿੰਦਗੀ ਦਾ ਅੰਤ ਹੁੰਦਾ ਹੈ, ਧਰਤੀ ਦੇ ਉੱਤੇ ਆ ਜਾਂਦਾ ਹੈ, ਕੁਝ ਲੱਕੜਾਂ ਇਕੱਠੀਆਂ ਕਰਦਾ ਹੈ, ਇਹਦੇ ਵਿੱਚ ਬਹਿ ਜਾਂਦਾ ਹੈ। ਕੁਦਰਤਨ ਉਸ ਪਰਮਾਤਮਾ ਨੇ ਇਸ ਦੇ ਸਰੀਰ ਨੂੰ ਖਤਮ ਕਰਨਾ ਹੈ, ਇਹਦੇ ਵਿੱਚ ਅੱਗ ਲੱਗਦੀ ਹੈ ਤੇ ਇਹਦੇ ਵਿੱਚੋਂ ਇੱਕ ਅੰਡਾ ਵੀ ਨਿਕਲਦਾ ਹੈ। ਜਿਉਂ ਹੀ ਅੱਗ ਲੱਗਦੀ ਹੈ, ਉਸ ਅੰਡੇ ਦੇ ਵਿੱਚੋਂ ਇੱਕ ਫੀਨਿਕਸ ਹੋਰ ਪੈਦਾ ਹੋ ਜਾਂਦਾ ਹੈ, ਜੋ ਸਾਰੀ ਜ਼ਿੰਦਗੀ ਆਕਾਸ਼ ਦੇ ਵਿੱਚ ਉਡਾਰੀਆਂ ਮਾਰਦਾ ਰਹਿੰਦਾ ਹੈ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਇਸ ਐਗਜ਼ਾਮਪਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਫੀਨਿਕਸ ਪੰਛੀ ਦੀ ਜਿਹੜੀ ਐਗਜ਼ਾਮਪਲ ਮੈਂ ਦਿੱਤੀ ਹੈ, ਅਸਲ 'ਚ ਗੁਰੂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਹਿੰਦੁਸਤਾਨ ਦੇ ਲੋਕਾਂ ਦੀ ਜ਼ਮੀਰ ਜਾਗੀ, ਅਣਖ ਜਾਗੀ, ਗੈਰਤਮੰਦ ਹੋ ਗਏ ਤੇ ਸ਼ਹਾਦਤ ਦੇ ਵਿੱਚੋਂ ਕੀ ਪੈਦਾ ਹੋਇਆ? ਖਾਲਸਾ ਪੰਥ, ਜਿਸ ਨੂੰ ਸਾਜਿਆ ਕਿਸ ਨੇ, ਨਿਵਾਜਿਆ ਕਿਸ ਨੇ? ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਕਮਾਲ ਦੀ ਘਾੜਤ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਇੱਕ ਸਿੱਖ ਦੇ ਵਿੱਚ ਸਪਿਰਚੁਅਲ ਸ਼ਕਤੀ, ਆਤਮਿਕ ਸ਼ਕਤੀ, ਸਰੀਰਕ ਸ਼ਕਤੀ, ਉਹਨੂੰ ਯੋਧਾ ਬਣਾਉਣਾ ਸੀ, ਉਹਨੂੰ ਸੂਰਮਾ ਬਣਾਉਣਾ ਸੀ। ਲੰਬੀ ਸੋਚ ਤੋਂ ਬਾਅਦ ਮੇਰੇ ਪਾਤਸ਼ਾਹ ਨੇ ਅਪਾਰ ਕਿਰਪਾ ਕੀਤੀ ਹੈ। ਹਿੰਦੁਸਤਾਨ ਵਾਸੀਆਂ ਦੇ ਨਾਮ ਇੱਕ ਪੱਤਰ ਲਿਖਿਆ, ਆਓ ਆਨੰਦਪੁਰ ਆਵੋ। ਇਸ ਵਾਰੀ ਵਿਸਾਖੀ ਪਹਿਲਾਂ ਵੀ ਮਨਾਉਂਦੇ ਰਹੇ, ਗੁਰੂ ਸਾਹਿਬਾਨ ਮਨਾਉਂਦੇ ਰਹੇ, ਇਸ ਵਾਰੀ ਵੱਡੇ ਇਕੱਠ ਦੇ ਰੂਪ ਦੇ ਵਿੱਚ ਆਓ ਆਪਾਂ ਰਲ ਮਿਲ ਕੇ ਵਿਸਾਖੀ ਦਾ ਤਿਉਹਾਰ ਮਨਾਈਏ।
ਜੀ।
ਕੀ ਹੋਏਗਾ ਇਹ ਨਹੀਂ ਦੱਸਿਆ। ਬਹੁਤ ਵੱਡਾ ਇਕੱਠ, ਵੱਡਾ ਤੰਬੂ, ਛੋਟਾ ਤੰਬੂ, ਸਟੇਜ ਲੱਗੀ ਹੋਈ, ਦੁਪਹਿਰ ਦਾ ਸਮਾਂ, ਕੀਰਤਨੀਏ ਕੀਰਤਨ ਕਰ ਰਹੇ ਨੇ, ਹੱਥ ਦੇ ਵਿੱਚ ਕਿਰਪਾਨ ਕਿਰਪਾਨ ਫੜੀ ਹੋਈ। ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਟੇਜ ਦੇ ਉੱਤੇ ਆ ਕੇ ਖਲੋਤੇ ਨੇ। ਦੂਰ ਤੋਂ ਗੁਰਮੁਖਾਂ ਨੇ, ਗੁਰਸਿੱਖ ਸੰਗਤਾਂ ਨੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਸੀਸ ਝੁਕਾਇਆ ਹੈ। ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ਼ਾਰਾ ਕੀਤਾ ਹੈ, ਸਮਸਤ ਸੰਗਤ ਗੁਰੂ ਚਰਨਾਂ ਦੇ ਵਿੱਚ ਬਿਰਾਜਮਾਨ ਹੋ ਗਈ ਹੈ। ਪਰ ਅਜੇ ਤੇ ਪਾਤਸ਼ਾਹ ਖਲੋਤੇ ਸਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਜੇ ਖਲੋਤੇ ਸਨ ਤੇ ਪਾਤਸ਼ਾਹ ਨੇ ਆਪਣੀ ਮਿਆਨ ਦੇ ਵਿੱਚੋਂ ਕਿਰਪਾਨ ਧੂ ਕੇ, ਵੰਗਾਰ ਕੇ, ਲਲਕਾਰ ਕੇ, ਜੋਸ਼ ਦੇ ਵਿੱਚ ਆ ਕੇ ਕੀ ਮੰਗਿਆ? ਸੀਸ ਚਾਹੀਦਾ ਹੈ। ਪਹਿਲੀ ਵਾਰੀ ਭਾਈ ਦਇਆ ਰਾਮ ਲਾਹੌਰ ਨਿਵਾਸੀ, ਭਾਈ ਪਾਰੀ ਜੀ ਦੇ ਕੁਲ ਦੇ ਵਿੱਚੋਂ ਆਇਆ ਉੱਠਿਆ ਆਇਆ। ਫਿਰ ਭਾਈ ਧਰਮਚੰਦ ਹਸਤਨਾਪੁਰੀ ਦਿੱਲੀ ਸੈਫਾਬਾਦ ਸੈਫਾਪੁਰ ਉੱਥੋਂ ਦਾ ਰਹਿਣ ਵਾਲਾ ਹੈ, ਉਹ ਉੱਠਿਆ। ਤੀਜਾ ਜਿਹੜਾ ਸਿੱਖ ਸੀ ਉਹ ਉੱਠਿਆ ਹੈ ਮੋਹਕਮ ਚੰਦ, ਦਵਾਰਕਾ ਦਾ ਰਹਿਣ ਵਾਲਾ, ਕ੍ਰਿਸ਼ਨ ਨਗਰੀ ਦਾ ਵਾਸੀ। ਮੈਂ ਬੇਨਤੀ ਕਰਾਂ, ਮੈਂ ਪਿਛਲੇ ਦਿਨਾਂ ਦੇ ਵਿੱਚ ਬਿਆਨ ਕਰ ਚੁੱਕਾ ਹਾਂ, ਭਾਈ ਦਇਆ ਰਾਮ ਇਹ ਪੰਜਾਬ ਦੇ ਵਾਸੀ ਨੇ, ਲਾਹੌਰ ਦੇ ਵਾਸੀ ਨੇ। ਭਾਈ ਧਰਮਚੰਦ ਜੀ ਜੇਕਰ ਉਸ ਸਮੇਂ ਹਸਤਨਾਪੁਰੀ ਦਿੱਲੀ ਦੇ ਇਲਾਕੇ ਦੇ ਵਿੱਚ ਵਸਦੇ ਨੇ, ਅੱਜ ਕੱਲ੍ਹ ਦੇ ਮੌਜੂਦਾ ਯੂਪੀ ਦੇ ਵਿੱਚ ਵਸਦੇ ਨੇ, ਪਰ ਇਹਨਾਂ ਦਾ ਜਿਹੜਾ ਪਿਛੋਕੜ ਨਗਰ ਹੈ ਉਹ ਬਰਨਾਲੇ ਦੇ ਕੋਲ ਸੀ ਸੇਖੇ ਨਗਰ, ਉੱਥੋਂ ਹੀ ਦੇ ਪਰਿਵਾਰ ਉੱਥੇ ਜਾ ਕੇ ਵਸਿਆ ਸੀ। ਖੈਰ, ਲੰਮੀ ਡਿਟੇਲ ਦਿੱਤੀ ਜਾ ਸਕਦੀ ਹੈ। ਤੀਜਾ ਜਿਹੜਾ ਸਿੱਖ ਹੈ ਉਹ ਹੈ ਮੋਹਕਮ ਚੰਦ, ਦਵਾਰਕਾ ਤੋਂ ਆਇਆ ਹੈ। ਹਰਿਆਣੇ ਦੀ ਇੱਕ ਰਿਆਸਤ ਹੁੰਦੀ ਸੀ ਜਿਸ ਨੂੰ ਬੂੜੀਆ ਰਿਆਸਤ ਕਿਹਾ ਜਾਂਦਾ ਹੈ, ਜਿੱਥੇ ਹੁਣ ਹਰਿਆਣਾ ਵਸਿਆ। ਇਹਦਾ ਪਰਿਵਾਰ ਕਦੇ ਇੱਥੋਂ ਦਾ ਵਾਸੀ ਸੀ। ਇਹ ਵੀ ਆਮ ਤੌਰ ਤੇ ਮਨੁੱਖ ਕਿਸੇ ਕੰਮ ਲਈ, ਕਿਸੇ ਬਿਜ਼ਨਸ ਬਿਜ਼ਨਸ ਵਾਸਤੇ ਦੂਰ ਦਰਾਡੇ ਚਲਿਆ ਜਾਂਦਾ ਹੈ ਤੇ ਫਿਰ ਉੱਥੇ ਹੀ ਉਹਦਾ ਵਾਸਾ ਹੋ ਜਾਂਦਾ ਹੈ। ਪਰ ਇਹ ਸਾਰੇ ਦੇ ਸਾਰੇ ਗੁਰੂ ਨਾਨਕ ਦੀਆਂ ਸਿੱਖਿਆਵਾਂ ਦੇ ਨਾਲ ਜੁੜੇ ਹੋਏ ਸਨ, ਗੁਰੂ ਨਾਨਕ ਦੀ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਸਨ। ਤੇ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਗੁਰੂ ਗੋਬਿੰਦ ਰਾਏ ਪਾਤਸ਼ਾਹ ਜੀ ਨੇ ਦਇਆ ਪ੍ਰਾਪਤ, ਦਇਆ ਨੂੰ ਪਹਿਲ ਦਿੱਤੀ ਹੈ, ਫਿਰ ਧਰਮ ਜੋੜਿਆ ਹੈ। ਤੇ ਉਸ ਤੋਂ ਬਾਅਦ ਗੁਰੂ ਪਾਤਸ਼ਾਹ ਦੇ ਕੋਲੇ ਮੋਹ ਦਾ ਤਿਆਗ ਕਰਕੇ ਮੋਹਕਮ ਚੰਦ ਵੀ ਆ ਗਿਆ ਹੈ। ਹੁਣ ਤਿੰਨ ਸੀਸ ਤੋਂ ਲੈਣ ਬਾਅਦ, ਤਿੰਨ ਸਿੱਖਾਂ ਦੀ ਪਰਖ ਕਰਨ ਤੋਂ ਬਾਅਦ ਮੇਰੇ ਚੋਜੀ ਪ੍ਰੀਤਮ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੱਥ ਦੇ ਵਿੱਚ ਲਹੂ ਚ ਲੱਥ ਪੱਥ ਲਿਬੜੀ ਹੋਈ ਕਿਰਪਾ ਨਿਧ ਕਿਰਪਾਨ ਲੈ ਕੇ ਫੇਰ ਮੁੜ ਕੇ ਮੇਰੇ ਸਤਿਗੁਰੂ ਜੀ ਸਟੇਜ ਦੇ ਉੱਤੇ ਆ ਕੇ ਖਲੋ ਗਏ ਨੇ। ਹੈਰਾਨੀ ਹੈ, ਹਰ ਪਾਸੇ ਸਨਾਟਾ ਹੈ, ਕੀ ਹੋ ਰਿਹਾ ਹੈ? ਕੁਝ ਵਿੱਚੋਂ ਸੰਗਤ ਦੇ ਵਿੱਚੋਂ ਖਾਸ ਕਰਕੇ ਮਸੰਦ ਲੋਕ ਉੱਠੇ ਨੇ, ਮਾਤਾ ਜੀ ਦੇਖੋ ਨਾ ਗੋਬਿੰਦ ਰਾਏ ਨੂੰ ਕੀ ਹੋ ਗਿਆ ਹੈ, ਇੱਕ ਸਿੱਖ ਨੂੰ ਮਾਰਦਾ ਹੈ, ਫਿਰ ਦੂਜੇ ਦੀ ਮੰਗ ਕਰ ਲੈਂਦਾ ਹੈ, ਫਿਰ ਤੀਜੇ ਦੀ ਮੰਗ ਕਰਦਾ ਹੈ, ਇਸੇ ਤਰ੍ਹਾਂ ਹੀ ਕਰੇਗਾ ਗੋਬਿੰਦ ਰਾਏ। ਮਾਤਾ ਜੀ ਨੇ ਬੜੇ ਪਿਆਰ ਦੇ ਨਾਲ ਆਖਿਆ, ਬੇਟਾ ਘਬਰਾਉਣ ਦੀ ਲੋੜ ਨਹੀਂ, ਚੋਜ ਹੈ, ਅਕਾਲ ਪੁਰਖ ਦੀ ਕਿਰਪਾ ਹੈ, ਜੋ ਹੋ ਰਿਹਾ ਹੈ ਉਹ ਬਿਲਕੁਲ ਸਹੀ ਹੋ ਰਿਹਾ ਹੈ। ਹੌਲੇ ਹੌਲੇ ਸੰਗਤ ਤੰਬੂ ਦੇ ਵਿੱਚੋਂ ਬਾਹਰ ਜਾ ਰਹੀ ਸੀ, ਪਰ ਅਜੇ ਵੀ ਇੱਕ ਜੋਸ਼, ਇੱਕ ਹੋਸ਼, ਭਗਤੀ ਸ਼ਕਤੀ ਦਾ ਸੁਮੇਲ ਮੇਰੇ ਚੋਜੀ ਪ੍ਰੀਤਮ ਕਲਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਟੇਜ ਤੇ ਖਲੋਤੇ ਨੇ ਤੇ ਚੌਥੇ ਸਿੱਖ ਦੀ ਮੰਗ ਜਿਵੇਂ ਦਸ਼ਮੇਸ਼ ਪਿਤਾ ਜੀ ਨੇ ਕੀਤੀ ਆ, ਉਸ ਨੂੰ ਢਾਡੀ ਜਥਾ ਵੀ ਬਿਆਨ ਕਰ ਰਿਹਾ।
ਹੋ ਉਹ ਚੌਥੀ ਵਾਰੀ ਗਰਜ ਕੇ ਬੋਲੇ ਸਤਿਗੁਰ ਕਲਗੀਆਂ ਵਾਲੇ। ਉਹ ਚੌਥੀ ਵਾਰੀ ਗਰਜ ਕੇ ਬੋਲੇ ਸਤਿਗੁਰ ਕਲਗੀਆਂ ਵਾਲੇ।
ਆ ਜਾ ਜਿਹਦੇ ਭਰ ਕੇ ਪੀਣੇ ਗੁਰੂ ਦੇ ਪੇ ਪਿਆਲੇ। ਹੋ ਆ ਜਾ ਜਿਹਦੇ ਭਰ ਕੇ ਪੀਣੇ ਗੁਰੂ ਦੇ ਪੇ ਪਿਆਲੇ।
ਉਹ ਲੱਭਣ ਖੜਿਆ ਮੈਂ ਪਤੰਗੇ, ਉਹ ਲੱਭਣ ਖੜਿਆ ਮੈਂ ਪਤੰਗੇ ਵਰਗੇ ਹੋਠ ਵਾਲੇ। ਉਹ ਲੱਭਣ ਖੜਿਆ ਮੈਂ ਪਤੰਗੇ ਵਰਗੇ ਹੋਠ ਵਾਲੇ।
ਉਹ ਕੱਚੇ ਉੱਤੇ ਤੁਰ ਕੇ ਲੰਘਣਾ ਹੋਣਾ ਜ਼ਿਆਦਾ ਕਾਲੇ। ਕੱਚੇ ਉੱਤੇ ਤੁਰ ਕੇ ਲੰਘਣਾ ਹੋਣਾ ਜ਼ਿਆਦਾ ਕਾਲੇ। ਕੱਚੇ ਉੱਤੇ ਤੁਰ ਕੇ ਲੰਘਣਾ ਹੋਣਾ ਜ਼ਿਆਦਾ ਕਾਲੇ।
ਉਹ ਰਾਖੀ ਕਰਨੀ ਮੈਂ ਸਿਖਾਉਣੀ ਆ, ਉਹ ਰਾਖੀ ਕਰਨੀ ਮੈਂ ਸਿਖਾਉਣੀ, ਬਣੋ ਮਾਤਮਤ ਵਾਲੇ। ਆ ਰਾਖੀ ਕਰਨੀ ਮੈਂ ਸਿਖਾਉਣੀ, ਬਣੋ ਮਾਤਮਤ ਵਾਲੇ।
ਪੀਂਘ ਮੈਂ ਪਾਈ ਲੈਣਾ ਝੂਟੇ ਕਰ ਮਲਕੀਤ ਨਾ ਟਾਲੇ। ਪੀਂਘ ਮੈਂ ਪਾਈ ਲੈਣਾ ਝੂਟੇ ਕਰ ਮਲਕੀਤ ਨਾ ਟਾਲੇ। ਪੀਂਘ ਮੈਂ ਪਾਈ ਲੈਣਾ ਝੂਟੇ ਕਰ ਮਲਕੀਤ ਨਾ ਟਾਲੇ।
ਕਰ ਮਲਕੀਤ ਨਾ ਟਾਲੇ, ਕਰ ਮਲਕੀਤ ਨਾ ਟਾਲੇ।
ਸੰਗਤ ਜੀ, ਸੰਗਤ ਦੇ ਵਿੱਚ ਸਨਾਟਾ ਸੀ।